ਦਿਨਸ ਰਾਤ, ਚਿਤਵੋ ਅਨਦਿਨ ਮੀਤ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਮੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਮੀਤ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਮੀਤ। ਕਹਿੰਦੇ ਦਰਸ਼ਨਾਂ ਦੀ ਪਿਆਸ, ਪਿਆਸ ਲੱਗੀ ਹੈ ਤੇ ਪਿਆਸ ਜਦੋਂ ਲੱਗੀ ਹੈ ਨਾ, ਫਿਰ ਜਿੱਦਾਂ ਪਾਣੀ ਦੀ ਪਿਆਸ ਲੱਗ ਜਾਏ, ਕਿਵੇਂ ਜੀ ਨਿਕਲ ਨਿਕਲ ਜਾਂਦਾ ਬਾਹਰ। ਜਦੋਂ ਤੋਂ ਪੰਡਤ ਨੇ ਬੋਲ ਬੋਲੇ, ਬਾਬੇ ਅਮਰਦਾਸ ਦਾ ਮਨ ਉਚਾਟ ਹੋ ਗਿਆ। ਹੁਣ ਲੋਚਦੇ ਨੇ, ਕੌਣ ਮਿਲੇਗਾ, ਕਿਹੜਾ ਮਿਲੇਗਾ ਜਿਹੜਾ ਮੈਨੂੰ ਪਾਰ ਲਾਏਗਾ, ਕਿਉਂਕਿ ਬੇੜਾ ਵਿੱਚ ਮਝਧਾਰ ਦੇ ਡੋਲ ਰਿਹਾ ਹੈ। ਪੰਥ ਦਸਾਵਾਂ ਨਿਤ ਖੜੀ ਬੁੰਦ, ਜੋਬਨ ਵਾਲੀ RAM ਰਾਜੇ। ਪੰਥ ਦਸਾਵਾਂ ਨਿਤ ਖੜੀ ਬੁੰਦ, ਜੋਬਨ ਵਾਲੀ RAM ਰਾਜੇ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਮੀਤ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਮੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਦਰਸ਼ਨ ਪਿਆਸੀ ਦਿਨਸ।
ਚਿਤਵੋ ਅਨਦਿਨ ਨੀਤ, ਦਰਸ਼ਨ ਪਿਆਸੀ ਦਿਨਸ ਰਾਤ। ਚਿਤਵੋ ਅਨਦਿਨ ਨੀਤ, ਚਿਤਵੋ ਅਨਦਿਨ ਨੀਤ, ਚਿਤਵੋ ਅਨਦਿਨ ਨੀਤ। ਦਰਸ਼ਨ ਪਿਆਸੀ ਦਿਨਸ ਰਾਤ, ਦਿਨ ਰਾਤ ਤੇਰੇ ਦਰਸ਼ਨਾਂ ਦੀ ਪਿਆਸ ਲੱਗੀ ਹੈ। ਕਿਰਪਾ ਕਰਕੇ ਮਹਾਰਾਜ ਚਰਨਾਂ ਨਾਲ ਜੋੜ ਲਓ, ਦਰਸ਼ਨ ਬਖਸ਼ੋ, ਦੀਦਾਰ ਬਖਸ਼ੋ। ਮਨ ਵਿੱਚ ਤਾਂਘ ਲੈ ਕੇ ਬਾਬਾ ਅਮਰਦਾਸ ਜੀ ਤੁਰੇ ਜਾਂਦੇ ਨੇ। ਹੁਣ ਮਨ ਦੇ ਵਿੱਚ ਚਾਅ ਹੈ, ਜਿਸ ਕਾਰਨ ਜੀਵਨ ਬਰਬਾਦ ਹੋ ਚੱਲਿਆ ਸੀ ਤੇ ਹੁਣ ਗੁਰੂ ਮਿਲ ਜਾਏਗਾ। ਉੱਡੋ ਨਾ ਗਾਗਾ ਕਾਰੇ ਵੇਗ ਮਿਲੀਜੈ ਆਪਣੇ ਰਾਮ ਪਿਆਰੇ। ਮਨ ਕਰਦਾ ਦੌੜ ਕੇ ਚਲਾ ਜਾਵਾਂ, ਮਨ ਵਿੱਚ ਐਸੀ ਉਮੰਗ ਹੈ। ਖੰਭ ਵਿਕੰਦੜੇ ਜੇ ਲਹਾਂ ਘਿੰਨਾ ਸਾਵੀ ਤੇ ਤੋਲ, ਤਨ ਜੜਾਈ ਆਪਣੇ ਰਹਾ ਸੋ ਸੱਜਣ ਡੋਲ। ਜਲਦੀ ਕਹਿੰਦੇ ਜੇ ਖੰਭ ਮੁੱਲ ਵਿਕਦੇ ਹੋਣ ਨਾ, ਆਪਣੇ ਤਨ ਨੂੰ ਜੋੜ ਕੇ ਖੰਭ ਮੈਂ ਉੱਡ ਕੇ ਚੱਲ ਜਾਂ ਗੁਰੂ ਦੁਆਰੇ, ਗੁਰੂ ਦਾ ਦੀਦਾਰ ਕਰ ਲਵਾਂ, ਮਿਲ ਜਾ ਪ੍ਰੀਤਮ ਆਪਣੇ। ਐਸੀ ਤਾਂਘ ਲੈ ਕੇ ਬਾਬਾ ਅਮਰਦਾਸ ਜੀ ਗਏ। ਦੀਵਾਨ ਸਜੇ ਨੇ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀਵਾਨ ਵਿੱਚ ਬੈਠੇ ਨੇ। ਸੰਗਤ ਦੀ ਕਤਾਰ ਲੱਗੀ ਹੈ ਦਰਸ਼ਨਾਂ ਲਈ। ਕਤਾਰ ਵਿੱਚ ਖਲੋ ਗਏ ਬੀਬੀ ਅਮਰੋ ਵੀ ਤੇ ਬਾਬਾ ਅਮਰਦਾਸ ਜੀ ਲਾਈਨ ਵਿੱਚ ਲੱਗੇ। ਜਦੋਂ ਗੁਰੂ ਅੰਗਦ ਸਾਹਿਬ ਦੀ ਨਜ਼ਰ ਪਈ ਨਾ, ਅਜੇ ਕਾਫੀ ਪਿੱਛੇ ਸਨ, ਕਿਉਂਕਿ ਕੁੜਮਾਂ ਦੀ ਥਾਂ ਲੱਗਦੇ ਨੇ ਗੁਰੂ ਅੰਗਦ ਸਾਹਿਬ ਦੇ, ਕੁੜਮਾਂ ਦੀ ਥਾਂ, ਕੁੜਮ ਦੇ ਭਰਾ ਨੇ ਤੇ ਬੜਾ ਸਤਿਕਾਰ ਹੈ। ਤੇ ਗੁਰੂ ਅੰਗਦ ਸਾਹਿਬ ਉੱਠ ਕੇ ਗਏ, ਜਾ ਕੇ ਬਾਹੋਂ ਫੜ ਲਿਆ, ਕਹਿਣ ਲੱਗੇ ਬਾਬਾ ਜੀ ਤੁਸੀਂ ਕਿਉਂ ਕਤਾਰ ਵਿੱਚ ਲੱਗੇ ਹੋ? ਸਿੱਧੇ ਆਓ, ਸਿੱਧੇ ਕਿਉਂ ਨਹੀਂ ਆ ਰਹੇ? ਸਿੱਧੇ ਆਓ, ਇੱਥੇ ਨਾ ਖਲੋਵੋ। ਤੇ ਉਸ ਵੇਲੇ ਬਾਬੇ ਅਮਰਦਾਸ ਮਹਾਰਾਜ ਨੇ ਹੱਥ ਜੋੜੇ, ਕਹਿਣ ਲੱਗੇ ਮਹਾਰਾਜ ਅੱਜ ਮੈਂ ਕੁੜਮ ਬਣ ਕੇ ਨਹੀਂ ਆਇਆ, ਅੱਜ ਮੈਂ ਭਿਖਾਰੀ ਬਣ ਕੇ ਆਇਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੈਂ ਰਿਸ਼ਤੇਦਾਰ ਬਣ ਕੇ ਨਹੀਂ ਆਇਆ, ਅੱਜ ਤੇ ਪਿਆਸਾ ਪਿਆਸ ਲੈ ਕੇ ਆਇਆ ਹੈ। ਮਿਹਰ ਕਰੋ, ਮੈਨੂੰ ਇਹਨਾਂ ਦੀ ਗਿਣਤੀ ਚ ਲਾ ਕੇ ਭੀਖ ਦੇ ਦਿਓ, ਮੇਰੀ ਪਿਆਸ ਬੁਝਾ ਦਿਓ। ਐਸੇ ਪ੍ਰੇਮ ਦੇ ਬੋਲ, ਨੇਤਰਾਂ ਚੋਂ ਜਲ ਬਹਿ ਤੁਰਿਆ ਬਾਬੇ ਅਮਰਦਾਸ ਜੀ ਦੇ, ਤੇ ਐਸੇ ਭਿੱਜ ਕੇ ਬੋਲ ਬੋਲੇ, ਕਿਉਂਕਿ ਮਨ ਨੂੰ ਸਕੂਨ ਮਿਲਿਆ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਹਰ ਨਾਮੋ ਮੰਤਰ ਦਿੜਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਗੁਰੂ ਦਾ ਦੀਦਾਰ ਕੀਤਾ, ਮਨ ਦੀ ਪਿਆਸ ਬੁਝੀ ਤੇ ਚਰਨਾਂ 'ਚ ਅਰਜ਼ੋਈ ਕੀਤੀ, ਮਹਾਰਾਜ ਕਿਰਪਾ ਕਰ ਦਿਓ, ਮੇਰੀ ਪਿਆਸੇ ਦੀ ਪਿਆਸ ਬੁਝਾ ਦਿਓ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਮਹਾਰਾਜ ਕਿਰਪਾ ਕਰੋ, ਜਨਮਾਂ ਜਨਮਾਂ ਦੇ ਵਿਛੜੇ ਨੂੰ ਚਰਨਾਂ ਨਾਲ ਜੋੜ ਲਓ, ਜਨਮਾਂ ਜਨਮਾਂ ਦੇ ਵਿਛੜੇ ਮਿਹਰ ਕਰੋ, ਮੈਂ ਪਿਆਸਾ ਪਿਆਸ ਬੁਝਾਉਣ ਲਈ ਆਇਆ, ਰਿਸ਼ਤੇਦਾਰ ਨਾ ਮੈਨੂੰ ਮੰਨੋ। ਗੁਰੂ ਅੰਗਦ ਸਾਹਿਬ ਨੇ ਜਦੋਂ ਅੰਦਰ ਦੇ ਹਿਰਦੇ ਦੀ ਭਾਵਨਾ ਜੋਦੜੀ ਦੇ ਬੋਲ ਸੁਣੇ, ਕਹਿਣ ਲੱਗੇ ਕੋਈ ਗੱਲ ਨਹੀਂ, ਜੇ ਸੱਚਮੁੱਚ ਭਾਵਨਾ ਲੈ ਕੇ ਆਏ ਹੋ, ਇਹ ਗੁਰੂ ਨਾਨਕ ਸਾਹਿਬ ਦਾ ਦਰ ਹੈ, ਇੱਥੇ ਝੋਲੀਆਂ ਜ਼ਰੂਰ ਭਰਦੀਆਂ ਨੇ, ਸੇਵਾ ਕਰੋ, ਗੁਰੂ ਘਰ ਵਿੱਚ ਸੇਵਾ ਕਰੋ।